ਤੇ ਇੱਕ ਬੇਨਤੀ ਕਹਿ ਕੇ ਮੈਂ ਸਮਾਪਤੀ ਕਰਾਂ। ਸਾਧ ਸੰਗਤ, ਜਦੋਂ ਸੰਤ ਬਾਬਾ ਸੰਤੋਖ ਸਿੰਘ ਜੀ ਇੱਥੇ ਬੰਦਗੀ ਕਰਿਆ ਕਰਦੇ ਸਨ, ਪਿੰਡ ਵਾਲਿਆਂ ਦੇ ਵਿੱਚੋਂ ਕੁਝ ਕੁ ਸੱਜਣਾ ਨੇ ਈਰਖਾ ਕੀਤੀ। ਕਹਿਣ ਲੱਗੇ ਸਾਧੂ ਆ ਕੇ ਬਹਿ ਗਿਆ ਹੈ, ਡੇਰਾ ਇਹਨਾਂ ਨੇ ਲਾ ਲਿਆ ਹੈ, ਇਹ ਇੱਥੋਂ ਲੱਗਦਾ ਹੁਣ ਉੱਠਣਗੇ ਨਾ, ਜਿੰਨਾ ਜਲਦੀ ਹੋ ਸਕਦਾ ਅਸੀਂ ਇਹਨਾਂ ਨੂੰ ਤੋਰਨ ਦਾ ਯਤਨ ਕਰੀਏ। ਕੁਝ ਸਾਧ ਸੰਗਤ ਦਵੈਸ਼ ਦੀ ਬਿਰਤੀ ਲੈ ਕੇ, ਨਫ਼ਰਤ ਦੀ ਬਿਰਤੀ ਲੈ ਕੇ ਮਹਾਂਪੁਰਸ਼ਾਂ ਦੇ ਪਾਸ ਜਦੋਂ ਰਾਤ ਦੇ ਸਮੇਂ ਕਿ ਅਸੀਂ ਜਾਂ ਤਾਂ ਇੱਥੋਂ ਭਜਾਵਾਂਗੇ ਜਾਂ ਅਸੀਂ ਇਸ ਸਾਧੂ ਦਾ ਇੱਥੇ ਐਸੀ ਬਿਰਤੀ ਲੈ ਕੇ ਕਿ ਅਸੀਂ ਇੱਥੇ ਹੀ ਅੱਜ ਕਤਲ ਕਰਾਂਗੇ, ਮੁਕਾ ਦਿਆਂਗੇ। ਜਦੋਂ ਉਹ ਸੱਜਣ, ਉਦੋਂ ਸਾਧ ਸੰਗਤ ਵਲਗਣ ਵੀ ਨਹੀਂ ਸੀ ਹੋਇਆ ਕਰਦੀ, ਜਿੱਥੇ ਸਤਪੁਰਸ਼ ਬਹਿ ਕੇ ਇੱਥੇ ਜਪ ਤਪ ਕਮਾਉਂਦੇ ਸਨ। ਜਦੋਂ ਆਏ ਤੇ ਅੰਦਰ ਜਾ ਕੇ ਕੀ ਵੇਂਦੇ ਨੇ, ਹੁਣ ਇਹਨੂੰ ਸ਼ਰਧਾ ਵਾਲੀ ਅੱਖ ਨਾਲ, ਸ਼ਰਧਾ ਵਾਲੀ ਬਿਰਤੀ ਨਾਲ ਸੁਣਨ ਦਾ ਯਤਨ ਕਰੋਗੇ, ਪੱਲੇ ਬਹੁਤ ਕੁਝ ਪਵੇਗਾ। ਜੇਕਰ ਤਾਰਕਿਕ ਬਿਰਤੀ, ਜੇਕਰ ਸਾਧ ਸੰਗਤ ਤਰਕ ਵਾਲੀ ਬਿਰਤੀ, ਸਮਝ ਕੁਝ ਨਹੀਂ ਪੈਣਾ। ਕਹਿਣ ਲੱਗੇ ਜਦੋਂ ਅੰਦਰ ਆਏ, ਆ ਕੇ ਕੀ ਤੱਕਦੇ ਨੇ, ਸਤਪੁਰਸ਼ਾਂ ਦੇ ਸਰੀਰ ਦੇ ਕਈ ਖਿੱਸੇ ਕਈਆਂ ਖਿੱਸਿਆਂ ਵਿੱਚ ਵੇਂਦੇ ਨੇ। ਓਏ ਸਾਧ ਸੰਗਤ ਉਸ ਅਸਥਾਨ ਤੇ ਜਦੋਂ ਆ ਕੇ ਤੱਕਿਆ ਕਿ ਸਤਪੁਰਸ਼ਾਂ ਦੇ ਸਰੀਰ ਦੇ ਕਈ ਖਿੱਸੇ ਪਹਿਲਾਂ ਵੇਂਦੇ ਨੇ, ਇੰਨਾ ਕੁ ਡਰ ਗਏ, ਇੰਨਾ ਕੁ ਖੋਫ ਵੀ ਵਿੱਚ ਆਏ, ਜੋ ਕੁਝ ਸ਼ਸਤਰ ਲੈ ਕੇ ਆਏ ਸਨ ਵਿੱਚੇ ਸੁੱਟ ਕੇ ਬਾਹਰ ਭੱਜ ਗਏ। ਬਾਅਦ ਵਿੱਚ ਸਾਧ ਸੰਗਤ ਜਦੋਂ ਦਿਨ ਚੜਿਆ, ਕੀ ਵੇਂਦੇ ਨੇ, ਉਹ ਸਾਧੂ ਇੱਥੇ ਬਹਿ ਕੇ ਫਿਰ ਬੰਦਗੀ ਵਿੱਚ ਲੀਨ ਹੋਇਆ ਬੈਠਾ ਸੀ।